ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਨਵੀਂ ਵੀਡੀਓ ਲੈ ਕੇ ਆਈ ਹਾਂ। ਤੇ ਅੱਜ ਤੋਂ ਮੈਂ ਇੱਕ ਨਵਾਂ ਜਿਹੜਾ ਆਪਣੇ ਚੈਨਲ ਤੇ ਸ਼ੁਰੂ ਕਰ ਰਹੀ ਹਾਂ ਕਿ Knitting ਦਾ ਕੋਰਸ ਸ਼ੁਰੂ ਕਰ ਰਹੀ ਹਾਂ। ਸਟਾਰਟਿੰਗ ਤੋਂ ਪਹਿਲੇ ਦਿਨ ਤੋਂ ਹੀ ਜਿਸ ਤਰ੍ਹਾਂ ਆਪਾਂ ਕੁੰਡੇ ਪਾਉਣੇ ਨੇ, ਕੁੰਡੇ ਪਾਉਣ ਦੇ ਸਾਰੇ ਤਰੀਕੇ ਦੱਸੇ ਜਾਣਗੇ। ਸਟਾਰਟਿੰਗ ਤੋਂ ਜਿਹਨਾਂ ਨੂੰ ਬਿਲਕੁਲ ਵੀ Knitting ਨਹੀਂ ਆਉਂਦੀ, ਉਹਨਾਂ ਨੂੰ ਸਟਾਰਟਿੰਗ ਤੋਂ ਬਾਰਡਰ ਬਣਾਉਣਾ ਦੱਸਿਆ ਜਾਏਗਾ, ਸਿੱਧਾ ਪੁੱਠਾ ਉਣਨਾ ਪਹਿਲਾਂ ਦੱਸਿਆ ਜਾਏਗਾ। ਸਾਰੀਆਂ ਚੀਜ਼ਾਂ ਇਸ ਤਰ੍ਹਾਂ ਸਟਾਰਟਿੰਗ ਤੋਂ ਹੀ ਮੈਂ ਹੁਣ ਦੱਸਣਾ ਸ਼ੁਰੂ ਕਰਾਂਗੀ। ਤੇ ਬਿਲਕੁਲ ਜਿਹੜੀਆਂ ਪੂਰੀਆਂ ਕੋਰਸ ਦੇ ਵਾਂਗ ਇੱਕ ਵੀਡੀਓ ਜਿਹੜੀਆਂ ਆਉਣਗੀਆਂ, ਉਹਨਾਂ ਦੀ ਵੱਖਰੀ ਪਲੇਲਿਸਟ ਬਣੇਗੀ, ਤੁਸੀਂ ਸਾਰਾ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਅੱਜ ਸਭ ਤੋਂ ਪਹਿਲਾਂ ਪਹਿਲੀ ਵੀਡੀਓ ਹੈ ਕੋਰਸ ਦੀ। ਸਭ ਤੋਂ ਪਹਿਲਾਂ ਆਪਾਂ ਕੁੰਡੇ ਪਾਉਣ ਦੇ ਤਰੀਕੇ ਦੱਸਾਂਗੀ। ਮੈਂ ਤੁਹਾਨੂੰ ਇੱਥੇ ਤਿੰਨ ਤਰ੍ਹਾਂ ਦੇ ਕੁੰਡੇ ਪਾਉਣੇ ਦੱਸਾਂਗੀ ਕਿ ਕੁੰਡੇ ਜਿਹੜੇ ਆਪਾਂ ਕਿਸ ਤਰੀਕੇ ਦੇ ਨਾਲ ਪਾ ਸਕਦੇ ਹਾਂ, ਬੇਸਿਕ ਜਿਹੜੇ ਆਪਾਂ ਕੁੰਡੇ ਪਾਉਣੇ ਆ। ਸਭ ਤੋਂ ਪਹਿਲਾ ਸਟੈਪ ਹੁੰਦਾ Knitting ਦਾ ਕੁੰਡੇ ਪਾਉਣੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਬਿਲਕੁਲ ਸਿੰਪਲ ਤਰੀਕੇ ਨਾਲ ਕੁੰਡੇ ਪਾਉਣੇ, ਜਿਹੜਾ ਕਿ ਹਰ ਕੋਈ ਬਹੁਤ ਆਸਾਨੀ ਦੇ ਨਾਲ ਪਾ ਸਕਦਾ ਆ। ਉਹਦੇ ਵਾਸਤੇ ਤੁਸੀਂ ਜਿੰਨੇ ਵੀ ਕੁੰਡੇ ਪਾਉਣੇ ਨੇ, ਓਨੀ ਉੱਨ ਨੂੰ ਇਸ ਤਰ੍ਹਾਂ ਕਰਕੇ ਡਬਲ ਕਰ ਲੈਣਾ ਹੈ। ਡਬਲ ਕਰਨ ਤੋਂ ਬਾਅਦ ਇੱਥੇ ਇੱਕ ਇਸ ਤਰ੍ਹਾਂ ਕਰਕੇ ਗੰਢ ਮਾਰ ਲੈਣੀ ਹੈ। ਗੰਢ ਮਾਰ ਲਈ ਆ। ਹੁਣ ਜਿਹੜੀ ਇਹ ਗੰਢ ਮਾਰੀ, ਇਹਨੂੰ ਤੁਸੀਂ ਬਹੁਤਾ ਟਾਈਟ ਨਹੀਂ ਕਰਨਾ ਤੇ ਇਹਦੇ ਵਿੱਚ ਸਿਲਾਈ ਇਸ ਤਰ੍ਹਾਂ ਕਰਕੇ ਪਾ ਦੇਣੀ ਆ। ਤੇ ਪਹਿਲਾ ਇੱਕ ਕੁੰਡਾ ਤੁਹਾਡਾ ਪੈ ਗਿਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹ ਵਾਲਾ ਸਾਡਾ ਸਿੰਗਲ ਧਾਗਾ ਆ ਤੇ ਇਹ ਜਿਹੜਾ ਇਹ ਡਬਲ ਧਾਗਾ ਆ। ਜਿਹੜਾ ਸਿੰਗਲ ਧਾਗਾ ਆ, ਉਹਨੂੰ ਆਪਾਂ ਇੱਧਰ ਆਪਣੇ ਅੰਗੂਠੇ ਦੇ, ਪੈਰ ਦੇ ਅੰਗੂਠੇ ਦੇ ਨਾਲ ਲਪੇਟ ਦੇਣਾ ਹੈ। ਇੱਧਰ ਸਾਈਡ ਪੈਰ ਦੇ ਅੰਗੂਠੇ ਨਾਲ ਲਪੇਟਣ ਤੋਂ ਬਾਅਦ ਕੀ ਕਰਨਾ ਹੈ, ਇਹ ਵੇਖੋ ਇਸ ਤਰ੍ਹਾਂ ਕਰਕੇ ਤੇ ਕੁੰਡੇ ਪਾਉਣੇ ਸ਼ੁਰੂ ਕਰਨੇ ਆ। ਇਹ ਧਾਗਾ ਇਸ ਤਰ੍ਹਾਂ ਲੈਣਾ ਆ, ਫਿਰ ਇਹਨੂੰ ਇੰਝ ਘੁਮਾਉਣਾ ਆ। ਘੁਮਾਉਣ ਤੋਂ ਬਾਅਦ ਇਹ ਵਾਲਾ ਜਿਹੜਾ ਸਿੰਗਲ ਧਾਗਾ ਆ, ਇਹਨੂੰ ਸਿਲਾਈ ਦੇ ਉੱਪਰ ਪਾ ਦੇਣਾ ਆ ਤੇ ਇਹਨੂੰ ਆਪਾਂ ਖਿੱਚ ਦੇਣਾ। ਇਸ ਤਰ੍ਹਾਂ ਨਾਲ ਸਾਡੇ ਸਿੱਧੀ ਸਾਈਡ ਦੇ ਕੁੰਡੇ ਪੈਣਗੇ। ਆ ਵੇਖੋ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੁੰਡੇ ਜਿੰਨੇ ਵੀ ਆਪਣੇ ਪ੍ਰੋਜੈਕਟ ਵਾਸਤੇ ਪਾਉਣੇ ਆ, ਉਹ ਆਪਾਂ ਪਾਉਂਦੇ ਜਾਣਾ ਹੈ। ਬਹੁਤ ਸੌਖਾ ਤਰੀਕਾ ਹੈ ਇਸ ਤਰੀਕੇ ਦੇ ਨਾਲ ਕੁੰਡੇ ਪਾਉਣ ਦਾ। ਤੁਸੀਂ ਜਿੰਨੇ ਚਾਹੋ ਕੁੰਡੇ ਪਾ ਸਕਦੇ, ਜਿੰਨਾ ਇਹ ਵਾਲਾ ਧਾਗਾ ਲੰਬਾ ਲਵਾਂਗੇ ਉਨੇ ਹੀ ਕੁੰਡੇ ਪੈਂਦੇ ਜਾਣਗੇ। ਇਸ ਤਰ੍ਹਾਂ ਕਰਕੇ ਆਪਾਂ ਆਪਣੀ ਸਿਲਾਈ ਦੇ ਉੱਪਰ ਸਾਰੇ ਕੁੰਡੇ ਜਿਹੜੇ ਆ ਉਹ ਪਾ ਲੈਣੇ ਆ।
ਇਹ ਵੇਖੋ, ਸਾਰੇ ਹੀ ਕੁੰਡੇ ਆਪਾਂ ਸਿਲਾਈ ਦੇ ਉੱਪਰ ਪਾਉਂਦੇ ਜਾਣਾ। ਜਿੰਨੇ ਚਾਹੋ ਕੁੰਡੇ ਤੁਸੀਂ ਪਾ ਸਕਦੇ ਜੇ, ਟਾਈਟ ਪਾ ਸਕਦੇ ਜੇ, ਲੂਜ਼ ਪਾ ਸਕਦੇ। ਜਿੰਨਾ ਵਾਲੇ ਧਾਗੇ ਨੂੰ ਖਿੱਚਾਂਗੇ ਓਨੇ ਕੁੰਡੇ ਜਿਹੜੇ ਆ ਟਾਈਟ ਹੁੰਦੇ ਜਾਣਗੇ। ਇਹ ਸਾਡੇ ਹੋ ਗਏ ਆ ਸਿੱਧੀ ਸਾਈਡ ਦੇ ਕੁੰਡੇ। ਇਸ ਤਰ੍ਹਾਂ ਸਾਡੇ ਸਿੱਧੀ ਸਾਈਡ ਦੇ ਕੁੰਡੇ ਪੈ ਗਏ। ਹੁਣ ਆਪਾਂ ਦੱਸਾਂਗੇ ਤੁਹਾਨੂੰ ਦੂਸਰਾ ਤਰੀਕਾ ਕੁੰਡੇ ਪਾਉਣ ਦਾ। ਦੂਸਰੇ ਤਰੀਕੇ ਦੇ ਵਿੱਚ ਵੀ ਆਪਾਂ ਪਹਿਲਾਂ ਇਸ ਤਰ੍ਹਾਂ ਕਰਕੇ ਇੱਕ ਗੰਢ ਬੰਨ੍ਹ ਲੈਣੀ ਆ ਤੇ ਫਿਰ ਇਹ ਗੰਢ ਜਿਹੜੀ ਇਸ ਤਰ੍ਹਾਂ ਆਪਾਂ ਬੰਨ੍ਹ ਲਵਾਂਗੇ ਧਾਗਾ ਡਬਲ ਕਰਕੇ। ਜੇ ਤੁਸੀਂ ਸਿੰਗਲ ਦੇ ਪਾਉਣੇ ਆ ਤੇ ਸਿੰਗਲ ਧਾਗੇ ਦੇ ਵੀ ਪਾ ਸਕਦੇ ਜੇ। ਧਾਗਾ ਡਬਲ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਸਿਲਾਈ ਦੇ ਉੱਪਰ ਪਾ ਲੈਣਾ। ਹੁਣ ਜਿਹੜੇ ਆਪਾਂ ਕੁੰਡੇ ਪਾਵਾਂਗੇ ਇਹ ਪੈਣਗੇ ਸਾਡੇ ਉਲਟੀ ਸਾਈਡ ਦੇ। ਇਹ ਹੁਣ ਇੱਧਰ ਜਿਹੜਾ ਡਬਲ ਧਾਗਾ ਇਹਨੂੰ ਆਪਾਂ ਇਸ ਤਰ੍ਹਾਂ ਇਹ ਅੰਗੂਠੇ ਦੇ ਉੱਪਰ ਲਪੇਟ ਕੇ ਇਸ ਤਰ੍ਹਾਂ ਸਿਲਾਈ ਦੇ ਉੱਪਰ ਪਾ ਲੈਣਾ। ਫਿਰ ਇਹ ਵਾਲਾ ਧਾਗਾ ਜਿਹੜਾ ਇਹਨੂੰ ਇਸ ਤਰ੍ਹਾਂ ਇੰਜ ਕਰਕੇ ਖਿੱਚ ਲੈਣਾ। ਫਿਰ ਵੇਖੋ, ਇਹ ਧਾਗੇ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਕਰਨਾ ਹੈ, ਫਿਰ ਇੰਜ ਕਰਕੇ ਪਾਉਣਾ ਹੈ, ਫਿਰ ਆਹ ਵਾਲਾ ਧਾਗਾ ਉੱਪਰੋਂ ਦੀ ਪਾਉਣਾ ਹੈ। ਇਹ ਸਾਡੇ ਦੂਸਰੇ ਤਰੀਕੇ ਨਾਲ ਵੀ ਕੁੰਡੇ ਜਿਹੜੇ ਪੈ ਜਾਣਗੇ ਤੇ ਇਹ ਸਾਡੇ ਕੁੰਡੇ ਜਿਹੜੇ ਆ ਉਲਟੇ ਪਾਸੇ ਦੇ ਪੈਣਗੇ। ਆਹ ਵੇਖੋ, ਇਹ ਬਹੁਤ ਹੀ ਆਸਾਨ ਤਰੀਕਾ ਇਸ ਤਰ੍ਹਾਂ ਵੀ। ਇਸ ਤਰ੍ਹਾਂ ਕਰਕੇ ਆਪਾਂ ਇਹ ਕੁੰਡੇ ਜਿਹੜੇ ਆ ਬਹੁਤ ਹੀ ਜਲਦੀ ਜਲਦੀ ਪੈਂਦੇ ਜਾਂਦੇ ਆ। ਜਿੰਨੇ ਚਾਹੋ ਤੁਸੀਂ ਕੁੰਡੇ ਪਾ ਸਕਦੇ ਜੀ। ਵੇਖੋ, ਇਸ ਤਰੀਕੇ ਦੇ ਨਾਲ ਬਹੁਤ ਹੀ ਆਸਾਨ ਤਰੀਕਾ ਹੈ। ਵਾਲੇ ਧਾਗੇ ਨੂੰ ਇਸ ਤਰ੍ਹਾਂ ਲੈਣਾ ਹੈ, ਇਸ ਤਰ੍ਹਾਂ ਅੰਗੂਠੇ ਦੇ ਉੱਪਰ ਪਾਉਣਾ, ਫਿਰ ਇਹ ਵਾਲੇ ਪਾਸਿਓਂ ਸਿਲਾਈ ਪਾਉਣੀ ਇਹਦੇ ਵਿੱਚ, ਫਿਰ ਇਹ ਧਾਗਾ ਉੱਪਰੋਂ ਦੀ ਖੜਨਾ ਤੇ ਇਹ ਧਾਗਾ ਜਿਹੜਾ ਇਹਨੂੰ ਨੀਚੋਂ ਦੀ ਕਰ ਦੇਣਾ। ਬਹੁਤ ਹੀ ਆਸਾਨ ਤਰੀਕਾ ਆ। ਮੈਂ ਬਹੁਤ ਹੌਲੀ ਹੌਲੀ ਸਿਖਾ ਰਹੀ ਹਾਂ ਕਿ ਚੰਗੀ ਤਰ੍ਹਾਂ ਸਮਝ ਆ ਜਾਏ। ਇਹ ਵੇਖੋ, ਇਸ ਤਰ੍ਹਾਂ ਕਰਕੇ ਫਿਰ ਇਸ ਤਰ੍ਹਾਂ ਕਰਨਾ, ਫਿਰ ਇਹਨੂੰ ਉੱਪਰੋਂ ਉਤਾਰ ਦੇਣਾ। ਇਸ ਤਰ੍ਹਾਂ ਕਰਕੇ ਆਪਾਂ ਇਹ ਵੀ ਸਾਰੇ ਆਪਣੇ ਕੁੰਡੇ ਜਿਹੜੇ ਆ ਸਿਲਾਈ ਦੇ ਉੱਪਰ ਪਾ ਲੈਣੇ। ਵੇਖੋ, ਇਹ ਸਾਡੇ ਉਲਟੇ ਪਾਸੇ ਦੇ ਕੁੰਡੇ ਪੈ ਗਏ। ਹੁਣ ਦੋ ਤਰ੍ਹਾਂ ਨਾਲ ਕੁੰਡੇ ਪੈ ਗਏ। ਹੁਣ ਆਪਾਂ ਸਿੱਖਾਂਗੇ ਤੀਸਰੇ ਤਰੀਕੇ ਨਾਲ।
ਹੁਣ ਆਪਾਂ ਵੇਖਾਂਗੇ ਆਪਾਂ ਤੀਸਰੇ ਤਰੀਕੇ ਨਾਲ ਕੁੰਡੇ ਕਿਸ ਤਰ੍ਹਾਂ ਪਾਉਣੇ ਆ। ਤੀਸਰੇ ਤਰੀਕੇ ਦੇ ਨਾਲ ਆਪਾਂ ਕੀ ਕਰਨਾ ਹੈ, ਸਿਰਫ ਇੱਕ ਕੁੰਡਾ ਸਿਲਾਈ ਦੇ ਉੱਪਰ ਪਹਿਲਾਂ ਆਪਾਂ ਪਾ ਲੈਣਾ। ਇਸ ਤਰ੍ਹਾਂ ਕਰਕੇ ਇੱਕ ਕੁੰਡਾ ਸਿਲਾਈ ਦੇ ਉੱਪਰ ਪਾ ਲਿਆ ਹੈ। ਹੁਣ ਆਪਾਂ ਨਾਲ ਇਹਦੇ ਦੂਸਰੀ ਸਿਲਾਈ ਲਵਾਂਗੇ। ਹੁਣ ਆਪਾਂ ਇਸ ਦੇ ਨਾਲ ਦੂਸਰੀ ਸਿਲਾਈ ਲੈ ਕੇ ਆ ਵੇਖੋ, ਇੱਕ ਸਿਲਾਈ ਹੋਰ ਲੈ ਲਈ ਆਪਾਂ। ਫਿਰ ਇਹ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਉਣ ਲੈਣਾ ਹੈ। ਉਣ ਕੇ ਇਹਨੂੰ ਹੁਣ ਇੱਧਰ ਸਾਈਡ ਤੋਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ। ਸਾਡੇ ਦੋ ਕੁੰਡੇ ਪੈ ਗਏ। ਫਿਰ ਵੇਖੋ, ਫਿਰ ਇਸ ਤਰ੍ਹਾਂ ਕਰਕੇ ਇੱਧਰੋਂ ਫੇਰ ਇਹਨੂੰ ਸਿਲਾਈ ਦੇ ਉੱਪਰ ਪਾ ਲੈਣਾ। ਤਿੰਨ ਕੁੰਡੇ ਪੈ ਗਏ। ਇਸ ਤਰ੍ਹਾਂ ਕਰਕੇ ਇੱਧਰਲੀ ਸਾਈਡ ਤੋਂ ਆਪਾਂ ਸਿਲਾਈ ਤੇ ਪਾ ਲੈਣਾ, ਚਾਰ ਕੁੰਡੇ ਪੈ ਗਏ। ਇਹ ਵੀ ਸਾਡੇ ਕੁੰਡੇ ਜਿਹੜੇ ਸਿੱਧੀ ਸਾਈਡ ਦੇ ਪੈਣਗੇ, ਸਿੰਗਲ ਧਾਗੇ ਨਾਲ ਹੀ ਇਹ ਕੁੰਡੇ ਪੈਂਦੇ ਜਾਣੇ ਆ। ਇੱਧਰਲੀ ਸਾਈਡ ਤੇ ਜੇ ਤੁਸੀਂ ਡਬਲ ਉੱਨ ਰੱਖਣੀ ਆ ਤੇ ਰੱਖ ਸਕਦੇ ਹੋ, ਨਹੀਂ ਤੇ ਸਿੰਗਲ ਰੱਖ ਕੇ ਵੀ ਪਾ ਸਕਦੇ ਹੋ। ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਕੁੰਡੇ ਜਿਹੜੇ ਆਪਣੇ ਸਿਲਾਈ ਦੇ ਉੱਪਰ ਪਾਉਂਦੇ ਜਾਣਾ। ਜਿੰਨੇ ਚਾਹੋ ਤੁਸੀਂ ਕੁੰਡੇ ਪਾ ਸਕਦੇ ਜੇ। ਇਹਦੇ ਵਿੱਚ ਤੁਹਾਡੀ ਉੱਨ ਵੀ ਥੁੜਨ ਦਾ ਕੋਈ ਨਹੀਂ ਆ। ਇੱਧਰ ਸਾਈਡ ਪੂਰਾ ਸਾਡਾ ਗੋਲਾ ਪਿਆ ਆ ਤੇ ਉਹਦੇ ਨਾਲ ਆਪਾਂ ਸਾਰੇ ਕੁੰਡੇ ਜਿਹੜੇ ਆ ਪਾ ਸਕਦੇ ਆ। ਇਹ ਵੇਖੋ, ਨਾਲ ਦੀ ਨਾਲ ਆਪਾਂ ਇੱਕ ਇੱਕ ਕੁੰਡਾ ਜਿਹੜਾ ਬੁਣਦੇ ਜਾਣਾ ਆ ਤੇ ਨਵਾਂ ਕੁੰਡਾ ਬਣਾਉਂਦੇ ਜਾਣਾ ਤੇ ਸਿਲਾਈ ਦੇ ਉੱਪਰ ਪਾਉਂਦੇ ਜਾਣਾ। ਇਹ ਵੀ ਬਹੁਤ ਹੀ ਸੌਖਾ ਤਰੀਕਾ, ਬਿਗਨਰ ਜਿਹੜੇ ਬਹੁਤ ਆਸਾਨੀ ਦੇ ਨਾਲ ਇਸ ਤਰੀਕੇ ਦੇ ਨਾਲ ਕੁੰਡੇ ਜਿਹੜੇ ਆ ਉਹ ਪਾ ਸਕਦੇ ਆ। ਜਿੰਨੇ ਚਾਹੋ ਕੁੰਡੇ ਤੁਸੀਂ ਪਾ ਸਕਦੇ ਜੇ ਇਸ ਤਰੀਕੇ ਦੇ ਨਾਲ। ਇਹ ਵੇਖੋ, ਇਹ ਸਾਡਾ ਤੀਸਰਾ ਤਰੀਕਾ ਵੀ ਹੋ ਗਿਆ ਕੁੰਡੇ ਪਾਉਣ ਦਾ। ਤੇ ਇਸ ਤੋਂ ਅੱਗੇ ਹੋਰ ਵੀ ਬਹੁਤ ਸਾਰੇ ਡਿਜ਼ਾਈਨਾਂ ਦੇ ਕੁੰਡੇ ਪੈਂਦੇ ਨੇ, ਜਿਹੜੇ ਅੱਗੇ ਮੈਂ ਤੁਹਾਨੂੰ Knitting course ਦੇ ਵਿੱਚ ਜ਼ਰੂਰ ਦੱਸਾਂਗੀ। ਹੁਣ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਬਿਗਨਰ ਆ ਉਹਨਾਂ ਨੂੰ ਉਣਨਾ ਸਿਖਾਵਾਂਗੇ ਕਿ ਸਟਾਰਟਿੰਗ ਤੋਂ ਅਸੀਂ ਬਾਰਡਰ ਕਿਵੇਂ ਉਣਨਾ ਆ। ਪਹਿਲੇ ਦਿਨ ਜਿਹੜਾ ਆਪਾਂ ਸਿੱਧਾ ਸਿੱਧਾ ਕਿਵੇਂ ਬੁਣਨਾ ਆ ਤੇ ਬਾਰਡਰ ਕਿਵੇਂ ਬੁਣਨਾ ਆ, ਇਹ ਸਾਰਾ ਕੁਝ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਹ ਵੇਖੋ, ਇਸ ਤਰੀਕੇ ਦੇ ਵੀ ਆਪਾਂ ਕੁੰਡੇ ਪਾ ਲਏ ਨੇ। ਇਹ ਵੀ ਕੁੰਡੇ ਜਿਹੜੇ ਸਾਡੇ ਬਿਲਕੁਲ ਸਿੱਧੀ ਸਿਲਾਈ ਦੇ ਪਏ। ਇੱਥੋਂ ਸਾਡੀ ਸਿੱਧੀ ਸਿਲਾਈ ਬਾਰਡਰ ਜੋ ਵੀ ਆਪਾਂ ਬਣਾਉਣਾ ਸ਼ੁਰੂ ਕਰ ਸਕਦੇ ਆ। ਦੂਸਰਾ ਸਾਡਾ ਇਹ ਵਾਲਾ ਤਰੀਕਾ ਹੋ ਗਿਆ ਜਿਹੜੇ ਆਪਾਂ ਉਲਟੀ ਸਾਈਡ ਦੇ ਕੁੰਡੇ ਪਾਏ ਨੇ, ਇਹ ਉਲਟੀ ਸਾਈਡ ਦੇ ਕੁੰਡੇ ਪਾਏ ਨੇ। ਤੇ ਤੀਸਰੇ ਜਿਹੜੇ ਆ ਉਹ ਆਪਾਂ ਪੈਰ ਦੇ ਉੱਪਰ ਲਪੇਟ ਕੇ ਜਿਹੜੇ ਕੁੰਡੇ ਪਾਏ ਨੇ ਸਿੱਧੀ ਸਾਈਡ ਦੇ।
ਉਹ ਪਾਏ ਨੇ। ਤਿੰਨ ਤਰੀਕੇ ਮੈਂ ਤੁਹਾਨੂੰ ਦੱਸ ਦਿੱਤੇ ਨੇ ਕੁੰਡੇ ਪਾਉਣ ਦੇ। ਅਗਲੀ ਵੀਡੀਓ ਦੇ ਵਿੱਚ ਹੁਣ ਮੈਂ ਤੁਹਾਨੂੰ ਉਣਨਾ ਦੱਸਾਂਗੀ। ਇਸੇ ਤਰ੍ਹਾਂ ਨਿਟਿੰਗ ਦਾ ਕੋਰਸ ਜਿਹੜਾ ਅੱਗੇ ਤੋਂ ਅੱਗੇ ਨਿਟਿੰਗ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾਏਗੀ। ਜੇਕਰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।